ਬਹੁਤ ਸਾਰੇ ਲੋਕਾਂ ਦੀ ਤਰੱਕੀ ਨਾ ਹੋਣ ਦਾ ਕਾਰਨ ਇਹ ਆ ਕਿਉਂਕਿ ਉਹ ਪਰਮੇਸ਼ਵਰ ਦੇ ਕੰਮਾਂ ਦੇ ਗਵਾਹ ਨਹੀਂ ਬਣਦੇ। ਜੋ ਸਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਨੇ ਸਾਨੂੰ ਬਰਕਤ ਦਿੱਤੀ ਹੈ, ਚੰਗਿਆਈ ਦਿੱਤੀ ਹੈ, ਅਸੀਂ ਉਹਦੀ ਗਵਾਹੀ ਦੇਣੀ ਆ। ਬਹੁਤ ਸਾਰੇ ਲੋਕਾਂ ਨੇ ਆਪਣੀਆਂ ਗਵਾਹੀਆਂ ਦੱਬੀਆਂ ਹੋਈਆਂ ਆ। ਬਹੁਤ ਸਾਰੇ ਲੋਕ ਕਹਿੰਦੇ ਆ ਜੇ ਹੋਰ ਦੋ ਤਿੰਨ ਕੰਮ ਰਹਿੰਦੇ ਉਹ ਵੀ ਹੋ ਜਾਣ, ਇਕੱਠੀ ਗਵਾਹੀ ਦੇਵਾਂਗੇ। ਜਦੋਂ ਉਹ ਵੀ ਹੋ ਜਾਣਗੇ ਫਿਰ ਗਵਾਹੀਆਂ ਦੀ ਕਿਤਾਬ ਛਾਪਿਓ, ਕਿਉਂਕਿ ਪ੍ਰਭੂ ਤੁਹਾਡੀ ਇੰਨੀਆਂ ਗਵਾਹੀਆਂ ਬਣਾ ਕੇ ਜ਼ਿੰਦਗੀ ਨੂੰ ਸਵਾਰ ਸਕਦੇ ਕਿ ਤੁਹਾਡੀ ਜੀਵਨੀ ਇੱਕ ਗਵਾਹੀਆਂ ਦੀ ਕਿਤਾਬ ਬਣ ਜਾਏ। ਹਾਲੇਲੂਇਆ। ਪਰ ਵਨ ਬਾਈ ਵਨ ਜੋ ਕੰਮ ਹੋ ਰਹੇ ਆ ਉਹਨਾਂ ਦੀ ਗਵਾਹੀ ਦਿੰਦੇ ਰਿਹਾ ਕਰੋ ਸਮੇਂ ਸਿਰ, ਕਿਉਂਕਿ ਜਦੋਂ ਅਸੀਂ ਪਰਮੇਸ਼ਵਰ ਦੇ ਕੀਤੇ ਕੰਮ ਦੀ ਗਵਾਹੀ ਦਿੰਨੇ ਆ, ਅਸੀਂ ਉਹਦੇ ਗਵਾਹ ਬਣਦੇ ਆ, ਅਸੀਂ ਵਚਨ ਨੂੰ ਪੂਰਾ ਕਰਦੇ ਆ, ਤਦ ਪਰਮੇਸ਼ਵਰ ਵੀ ਆਪਣੇ ਵਾਅਦੇ ਨੂੰ ਪੂਰਾ ਕਰਦੇ ਆ ਸਾਡੇ ਜੀਵਨ ਦੇ ਵਿੱਚ। ਹਾਲੇਲੂਇਆ। ਤਾਂ ਵਚਨ ਵਿੱਚ ਲਿਖਿਆ ਤੁਸੀਂ ਸ਼ਕਤੀ ਪਾਓਗੇ, ਤੁਸੀਂ ਯਰੂਸ਼ਲਮ ਦੇ ਵਿੱਚ, ਯਹੂਦੀਆ ਦੇ ਵਿੱਚ, ਸਾਮਰੀਆ 'ਚ, ਸਗੋਂ ਧਰਤੀ ਦੇ ਬੰਨੇ ਤੱਕ ਮੇਰੇ ਗਵਾਹ ਹੋਵੋਗੇ। ਕੈਨੇਡਾ ਕਿੰਨੇ ਜਾਣੇ ਜਾਣਾ ਚਾਹੁੰਦੇ ਆ? ਅਮਰੀਕਾ ਕਿੰਨੇ ਜਾਣਾ ਚਾਹੁੰਦੇ ਆ? ਇਟਲੀ ਨੂੰ ਕਿੰਨੇ ਜਾਣਾ ਚਾਹੁੰਦੇ ਆ? ਪਸੰਦ ਕਰ ਕਰਕੇ ਹੱਥ ਚੱਕਦੇ ਆ ਕਿਹੜੇ ਕਿਹੜੇ ਮੁਲਕ ਦਾ ਨਾਮ ਆਉਂਦਾ। ਯੂਕੇ ਨੂੰ ਕਿੰਨੇ ਜਾਣਾ ਚਾਹੁੰਦੇ ਆ? ਆਸਟ੍ਰੇਲੀਆ ਨੂੰ ਕਿੰਨੇ ਜਾਣਾ ਚਾਹੁੰਦੇ ਆ? ਸਭ ਜਾਣਾ ਚਾਹੁੰਦੇ ਆ ਚੰਗੇ ਚੰਗੇ ਵੱਡੇ ਵੱਡੇ ਮੁਲਕਾਂ ਨੂੰ। ਔਰ ਇੱਥੇ ਰਸਤਾ ਆ, ਇਹ ਇੱਕ ਪੋਰਟਲ ਆ ਦੁਨੀਆ ਦੇ ਵਿੱਚ ਜਾਣ ਦਾ, ਵੱਖ-ਵੱਖ ਮੁਲਕਾਂ ਦੇ ਵਿੱਚ ਜਾਣ ਦਾ ਇਹ ਇੱਕ ਪੋਰਟਲ ਆ, ਇੱਕ ਰਸਤਾ ਆ, ਇੱਕ ਦਵਾਰ ਆ ਇਹ। ਜਦੋਂ ਅਸੀਂ ਪਰਮੇਸ਼ਵਰ ਦੇ ਕੰਮਾਂ ਦੇ ਗਵਾਹ ਬਣਾਂਗੇ, ਸਾਡੇ ਲਈ ਇਹ ਦਰਵਾਜ਼ਾ ਖੁੱਲ ਜਾਏਗਾ ਕਿ ਅਸੀਂ ਆਪਣੇ ਲੋਕਾਂ ਵਿੱਚ ਸਗੋਂ ਓਪਰਿਆਂ ਦੇ ਵਿੱਚ ਜਾ ਕੇ ਵੀ ਪਰਮੇਸ਼ਵਰ ਦੇ ਕੰਮਾਂ ਦੇ ਗਵਾਹ ਬਣ ਸਕੀਏ। ਹਾਲੇਲੂਇਆ। ਕਿੰਨੀਆਂ ਹੀ ਗਵਾਹੀਆਂ ਪਿਛਲੇ ਦਿਨਾਂ ਵਿੱਚ ਅਸੀਂ ਸੁਣੀਆਂ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਯੂਥ ਦੀਆਂ ਵੀ ਸੀ, ਮਿਡਲ ਏਜ ਦੀਆਂ ਵੀ ਸੀ। ਉਹਨਾਂ ਨੇ ਕਿਹਾ ਜਦੋਂ ਪੰਜ ਸਤੰਬਰ ਵਾਲੀ ਮੀਟਿੰਗ ਸੀਗੀ, ਅਸੀਂ ਲੀਫਲੈਟਸ ਵੰਡੇ, ਅਸੀਂ ਹੋਰਡਿੰਗਸ ਲਗਾਏ, ਅਸੀਂ ਇਵੈਂਜਲਿਜ਼ਮ ਕੀਤਾ, ਵੀਜ਼ੇ ਆ ਗਏ, ਹੀਲਿੰਗ ਹੋ ਗਈ। ਬਹੁਤ ਸਾਰੀਆਂ ਟੈਸਟੀਮਨੀ ਸੀਗੀਆਂ, ਕਾਫੀ ਬਲੇਸਿੰਗਸ ਦੀਆਂ ਸੀ, ਡਿਲੀਵਰੈਂਸ ਦੀਆਂ ਸੀ। ਕਿਸੇ ਨੇ ਸੁਣੀਆਂ ਸੀ ਜਾਂ ਮੈਂ ਹੀ ਇਕੱਲੀ ਨੇ ਸੁਣੀਆਂ ਸੀ? ਸੁਣੀਆਂ ਸੀ ਤੁਸੀਂ ਵੀ? ਕਿੰਨਿਆਂ ਨੇ ਸੁਣੀਆਂ ਸੀ? ਤਾਂ ਤੁਸੀਂ ਗਵਾਹ ਹੋ ਇਸ ਚੀਜ਼ ਦੇ ਕਿ ਜਿਨ੍ਹਾਂ ਨੇ ਪਰਮੇਸ਼ਵਰ ਦੇ ਆਤਮਾ ਨੂੰ ਪਾਇਆ, ਸਾਮਰਥ ਆਈ ਉਹਨਾਂ ਦੇ ਅੰਦਰ ਕਿ ਉਹ ਜਾਣ ਤੇ ਕੰਮ ਕਰਨ, ਔਰ ਜਦ ਉਹਨਾਂ ਨੇ ਕੰਮ ਕੀਤਾ ਵਚਨ ਦੇ ਅਨੁਸਾਰ, ਤਾਂ ਪਰਮੇਸ਼ਵਰ ਨੇ ਆਪਣੇ ਵਾਅਦੇ ਨੂੰ ਪੂਰਾ ਕੀਤਾ, ਉਹਨਾਂ ਦੇ ਲਈ ਪੋਰਟਲ ਓਪਨ ਹੋ ਗਏ। ਅਗਰ ਤੁਸੀਂ ਚਾਹੁੰਦੇ ਆ ਤੁਹਾਡੀ ਲਾਈਫ ਦੇ ਵਿੱਚ ਨਵੇਂ ਦਰਵਾਜ਼ੇ ਖੁੱਲਣ, ਉਹ ਦਰਵਾਜ਼ੇ ਜਿਹੜੇ ਪਿੱਤਲ ਦੇ ਆ, ਉਹ ਭੰਨੇ ਜਾਣ। ਉਹ ਜੰਜੀਰਾਂ ਜਿਹੜੀਆਂ ਲੋਹੇ ਦੀਆਂ ਆ, ਵੱਡੇ ਵੱਡੇ ਸੰਗਲਾਂ ਦੇ ਰੂਪ ਵਿੱਚ ਆ, ਉਹ ਵੱਢੀਆਂ ਜਾਣ। ਤਾਂ ਪਰਮੇਸ਼ਵਰ ਦੇ ਗਵਾਹ ਬਣੋ। ਤੁਸੀਂ ਸਿਰ ਨਵਾ ਕੇ ਨਹੀਂ, ਸਿਰ ਚੱਕ ਕੇ ਆਪਣੀ ਗਵਾਹੀ ਜਿਹੜੀ ਆ ਉਹ ਦੂਜਿਆਂ ਦੇ ਅੱਗੇ ਰੱਖੋ, ਤਾਂ ਜੋ ਪਰਮੇਸ਼ਵਰ ਦੀ ਮਹਿਮਾ ਤੁਹਾਡੇ ਜੀਵਨ ਤੋਂ ਦੂਜੇ ਦੇ ਜੀਵਨ 'ਚ ਟਰਾਂਸਫਰ ਹੋਏ। ਹਾਲੇਲੂਇਆ। ਜਦੋਂ ਤੁਸੀਂ ਏਦਾਂ ਕਰੋਗੇ, ਤੁਸੀਂ ਜ਼ਰੂਰ ਇੱਕ ਨਵੀਂ ਤਰੱਕੀ ਦੇ ਵਿੱਚ ਪ੍ਰਵੇਸ਼ ਕਰੋਗੇ। ਜ਼ਰੂਰ ਤੁਹਾਡੇ ਘਰ ਦੇ ਵਿੱਚ, ਤੁਹਾਡੇ ਜੀਵਨ ਦੇ ਵਿੱਚ, ਤੁਹਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਕੁਝ ਬਿਹਤਰ ਹੋਏਗਾ, ਚੰਗਾ ਹੋਏਗਾ, ਕਿਉਂਕਿ ਪ੍ਰਭੂ ਕਦੀ ਵੀ ਕਿਸੇ ਦਾ ਅਹਿਸਾਨ ਨਹੀਂ ਰੱਖਦੇ। ਉਹ ਜੋ ਕੁਝ ਅਸੀਂ ਕਰਦੇ ਹਾਂ ਪਰਮੇਸ਼ਵਰ ਦੀ ਬਾਦਸ਼ਾਹਤ ਦੇ ਵਿੱਚ, ਉਹ ਸਾਨੂੰ ਦਸ ਟਾਈਮ ਮਲਟੀਪਲਾਈ ਕਰਕੇ ਦਿੰਦੇ ਆ, ਦਸ ਗੁਣਾ ਵਧਾ ਕੇ ਉਹ ਸਾਨੂੰ ਦਿੰਦੇ ਆ। ਇਸ ਲਈ ਪਰਮੇਸ਼ਵਰ ਤੋਂ ਪਰਮੇਸ਼ਵਰ ਦੇ ਆਤਮਾ ਨੂੰ ਮੰਗੋ, ਔਰ ਜਦ ਪਵਿੱਤਰ ਆਤਮਾ ਆਏਗਾ ਤੁਹਾਨੂੰ ਸ਼ਕਤੀ ਮਿਲੇਗੀ, ਕਿਉਂਕਿ ਉਹਨੇ ਸਾਨੂੰ ਡਰ ਦਾ ਨਹੀਂ, ਦਲੇਰੀ ਦਾ ਆਤਮਾ ਦਿੱਤਾ ਆ। ਹਾਲੇਲੂਇਆ। ਜਿਹੜਾ ਪਰਮੇਸ਼ਵਰ ਦਾ ਆਤਮਾ ਆ, ਉਹ ਡਰਦਾ ਨਹੀਂ ਆ। ਬਹੁਤ ਸਾਰੇ ਲੋਕਾਂ ਨੂੰ ਆਪਣੇ ਘਰ ਦੇ ਅੰਦਰ ਡਰ ਲੱਗਦਾ ਆ, ਬਹੁਤ ਸਾਰੇ ਲੋਕਾਂ ਨੂੰ ਹਨੇਰੇ ਤੋਂ ਡਰ ਲੱਗਦਾ ਆ, ਦੁਸ਼ਟ ਆਤਮੇ ਉਹਨਾਂ ਨੂੰ ਡਰਾਉਂਦੇ ਆ, ਸੁੱਤਿਆਂ ਪਿਆ ਤਬਕ ਜਾਂਦੇ ਆ, ਬੁਰੇ ਸੁਪਨੇ ਆਉਂਦੇ ਆ, ਦਬਾਅ ਪੈਂਦੇ ਆ, ਬਹੁਤ ਨੌਨਸੈਂਸ ਚੀਜ਼ਾਂ ਜਿਹੜੀਆਂ ਆ, ਬਹੁਤ ਹੀ ਖਰਾਬ ਖਰਾਬ ਕੰਮ ਜਿਹੜੇ ਆ ਉਹਨਾਂ ਦੀ ਜ਼ਿੰਦਗੀ 'ਚ ਹੋ ਰਹੇ ਆ, ਔਰ ਉਹ ਡਰ ਡਰ ਕੇ ਡਿਪਰੈਸ਼ਨ ਦੇ ਸ਼ਿਕਾਰ ਹੋ ਚੁੱਕੇ ਆ। ਉਹਨਾਂ ਦੇ ਉੱਤੇ ਬੋਝ ਪੈ ਚੁੱਕਿਆ ਉਹਨਾਂ ਦੇ ਮਨ ਦੇ ਉੱਤੇ, ਔਰ ਉਹਨਾਂ ਨੂੰ ਸਮਝ ਨਹੀਂ ਆਉਂਦੀ। ਗੱਲਾਂ ਸੁਣਦੇ ਆ ਪਰ ਸੁਣਾਈ ਨਹੀਂ ਦਿੰਦੀਆਂ, ਬਹੁਤ ਸਾਰੀਆਂ ਚੀਜ਼ਾਂ ਨੂੰ ਦੇਖਦੇ ਆ, ਦਿਖਾਈ ਨਹੀਂ ਦੇ ਰਹੀਆਂ। ਏਦਾਂ ਨਹੀਂ ਕਿ ਉਹ ਬੋਲੇ ਆ ਜਾਂ ਅੰਨੇ ਆ, ਪਰ ਡਿਪਰੈਸ਼ਨ ਆ ਗਿਆ ਉਹਨਾਂ ਦੇ ਉੱਤੇ। ਉਹ ਕੋਈ ਵੀ ਗੱਲ ਹੁੰਦੀ ਫਿਰ ਤੋਂ ਕਹਿੰਦੇ ਹੈ ਕੀ ਕਿਹਾ, ਹੈ ਕੀ ਕਿਹਾ, ਮੁੜ ਮੁੜ ਕੇ ਸੁਣਦੇ ਫਿਰ ਵੀ ਸਮਝ ਨਹੀਂ ਆ ਰਹੀ। ਕਿਉਂ? ਕਿਉਂਕਿ ਉਹਨਾਂ ਦੇ ਅੰਦਰ ਬਹੁਤ ਜ਼ਿਆਦਾ ਘਸਮੈਣ ਪਿਆ ਆ, ਬਹੁਤ ਜ਼ਿਆਦਾ ਕਨਫਿਊਜ਼ਨਸ ਚੱਲ ਰਹੀਆਂ ਉਹਨਾਂ ਦੇ ਅੰਦਰ। ਪਰ ਪਰਮੇਸ਼ਵਰ ਜੀ ਤੁਹਾਨੂੰ ਇਹਨਾਂ ਸਾਰੇ ਘਸਮੈਣਾਂ ਤੋਂ ਨਿਜਾਤ ਦੇਣਾ ਚਾਹੁੰਦੇ ਆ, ਇਹਨਾਂ ਸਾਰੀਆਂ ਕਨਫਿਊਜ਼ਨਸ ਤੋਂ ਤੁਹਾਨੂੰ ਡਿਲੀਵਰ ਕਰਨਾ ਚਾਹੁੰਦੇ ਆ। ਇਸ ਲਈ ਆਪ ਤੇ ਆਪਣੇ ਪਰਿਵਾਰ ਨੂੰ ਲੈ ਕੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠਣਾ ਸ਼ੁਰੂ ਕਰੋ, ਚਰਚ ਦੇ ਵਿੱਚ ਆਉਣਾ ਸ਼ੁਰੂ ਕਰੋ। ਵਚਨ 'ਚ ਲਿਖਿਆ ਅੰਤਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਪ੍ਰੀਤ ਠੰਡੀ ਹੋ ਜਾਊਗੀ।
ਆਪਾਂ ਨੂੰ ਦੁਨੀਆ ਵਿੱਚ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਆ, ਪਰ ਚੇਤੇ ਰੱਖਿਓ, ਹਜ਼ਾਰ ਤੇਰੇ ਮੁੱਢ ਤੇ ਦਸ ਹਜ਼ਾਰ ਤੇਰੇ ਸੱਜੇ ਹੱਥ ਡਿੱਗਣਗੇ, ਪਰ ਉਹ ਤੇਰੇ ਨੇੜੇ ਨਹੀਂ ਆਊਗੀ। ਹਾਲੇਲੂਇਆ। ਭਾਵੇਂ ਲੋਕੀ ਕੁਝ ਵੀ ਕਰਨ, ਇਹ ਫਾਰਮੂਲਾ ਤੁਹਾਡੇ ਜੀਵਨ ਵਿੱਚ ਲਾਗੂ ਨਹੀਂ ਹੋਣਾ ਚਾਹੀਦਾ, ਕਿਉਂਕਿ ਤੁਸੀਂ ਧਰਮੀ ਹੋ ਅਤੇ ਤੁਹਾਡੀ ਅੰਸ਼ ਮੁਬਾਰਕ ਆ। ਹਾਲੇਲੂਇਆ। ਕਹਿੰਦਾ ਜੇਕਰ ਇੱਕ ਪਾਪੀ ਮਨੁੱਖ ਸਾਰੀ ਜ਼ਿੰਦਗੀ ਪਾਪ ਕਰੇ ਤੇ ਅਖੀਰ ਦੇ ਵਿੱਚ ਉਹ ਤੌਬਾ ਕਰਕੇ ਧਾਰਮਿਕਤਾ ਵਾਲਾ ਜੀਵਨ ਜਿਹੜਾ ਆ ਉਹ ਅਪਣਾਵੇ, ਉਹ ਧਾਰਮਿਕਤਾ ਵਿੱਚ ਮਰੇ, ਤਾਂ ਉਹਦਾ ਜਿਹੜਾ ਲੇਖਾ ਆ ਉਹ ਧਰਮੀਆਂ ਦੇ ਵਿੱਚ ਹੋਊਗਾ। ਪਰ ਜੇਕਰ ਇੱਕ ਧਰਮੀ ਮਨੁੱਖ ਸਾਰਾ ਜੀਵਨ ਧਾਰਮਿਕਤਾ ਦੇ ਕੰਮ ਕਰੇ, ਪਰ ਅੰਤ ਵਿੱਚ ਆਣ ਕੇ ਡੋਲ ਜਾਵੇ, ਪਾਪ ਦੇ ਵਿੱਚ ਮਰੇ, ਪਾਪ ਕਰਦਾ ਹੋਇਆ ਮਰੇ, ਤੇ ਉਹਦਾ ਲੇਖਾ ਪਾਪੀਆਂ ਦੇ ਨਾਲ ਹੋਵੇਗਾ। ਬਹੁਤ ਸਾਰੇ ਲੋਕ ਆ, ਉਹਨਾਂ ਨੇ ਬਹੁਤ ਸੋਹਣੀ ਸ਼ੁਰੂਆਤ ਕੀਤੀ ਮਸੀਹ ਦੇ ਵਿੱਚ, ਪ੍ਰਾਰਥਨਾ ਸੋਹਣੀਆਂ ਕੀਤੀਆਂ, ਵਰਤ ਸੋਹਣੇ ਰੱਖੇ, ਚਰਚ ਨੂੰ ਵੀ ਸੋਹਣੇ ਤਰੀਕੇ ਨਾਲ ਆਉਂਦੇ ਸੀਗੇ, ਪਰ ਬਾਅਦ ਦੇ ਵਿੱਚ ਉਹ ਬੈਕਸਲਾਈਡ ਹੋ ਗਏ, ਘਰਾਂ ਨੂੰ ਮੁੜ ਗਏ ਵਾਪਸ, ਉਹਨਾਂ ਹੀ ਗਲਤ ਕੰਮਾਂ ਦੇ ਵਿੱਚ ਜੂਏ ਖੇਡਣੇ ਸ਼ੁਰੂ ਕਰ ਦਿੱਤੇ। ਫਿਰ ਉਹਨਾਂ ਨੇ ਪਾਪ ਦੇ ਵਿੱਚ ਚਲੇ ਗਏ, ਵਿਭਚਾਰ ਦੇ ਵਿੱਚ ਚਲੇ ਗਏ, ਦਾਰੂਆਂ ਪੀਣੀਆਂ ਸ਼ੁਰੂ ਕਰ ਦਿੱਤੀਆਂ, ਨਸ਼ੇ ਕਰਨੇ ਸ਼ੁਰੂ ਕਰ ਦਿੱਤੇ, ਲੜਾਈ ਝਗੜੇ ਕਰਨੇ ਸ਼ੁਰੂ ਕਰ ਦਿੱਤੇ। ਜੇ ਉਹ ਕਹਿਣ ਕਿ ਅਸੀਂ ਤਾਂ ਬਪਤਿਸਮਾ ਲਿਆ ਸੀ, ਅਸੀਂ ਤਾਂ ਚਰਚ ਜਾਂਦੇ ਹੁੰਦੇ ਸੀਗੇ, ਸਾਨੂੰ ਤਾਂ ਸਵਰਗ ਮਿਲ ਹੀ ਜਾਣਾ ਕਰਕੇ ਅਸੀਂ ਬਪਤਿਸਮਾ ਲਿਆ, ਨਹੀਂ। ਸੋ ਕੁਛ ਨਹੀਂ ਹੋਇਆ, ਪਿੱਛੇ ਬਸ ਚਾਰ ਬੂੰਦਾਂ ਡਿੱਗੀਆਂ, ਇਹ ਮਿੱਟੀ ਬੜੀ ਵਧੀਆ ਹੈ, ਖੁਰਨੀ ਨਹੀਂ ਹੈ, ਟੈਨਸ਼ਨ ਨਾ ਲਓ, ਉਹਨਾਂ ਨੂੰ ਆਪਣੀ ਥਾਂ ਬਣਾਉਣ ਦਿਓ। ਕਈ ਲੋਕੀ ਆਪਣੇ ਜੀਵਨ ਦੇ ਵਿੱਚ ਡੋਲ ਜਾਂਦੇ ਆ, ਪਰ ਇਹਦਾ ਮਤਲਬ ਇਹ ਨਹੀਂ ਆ ਕਿ ਜਿਹੜੇ ਲਗਾਤਾਰ ਬਣੇ ਹੋਏ ਆ ਉਹਨਾਂ ਵਾਲਾ ਹੀ ਫਲ ਉਹਨਾਂ ਨੂੰ ਮਿਲੂਗਾ। ਅਸੀਂ ਅਗਰ ਸਵਰਗ ਰਾਜ ਨੂੰ ਪ੍ਰਾਪਤ ਕਰਨਾ, ਸਵਰਗ ਰਾਜ ਦੇ ਵਿੱਚ ਐਂਟਰ ਕਰਨਾ, ਆਪਣੇ ਜੀਵਨ ਦੇ ਵਿੱਚ ਚੰਗੀਆਂ ਚੀਜ਼ਾਂ ਨੂੰ ਦੇਖਣਾ, ਚੰਗੀਆਂ ਚੀਜ਼ਾਂ ਦੇ ਗਵਾਹ ਬਣਨਾ ਆ, ਤਾਂ ਸਾਨੂੰ ਵਚਨ ਦੇ ਵਿੱਚ ਬਣੇ ਰਹਿਣਾ ਹੋਊਗਾ। Hallelujah, hallelujah.